ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਕਰਨ ਤੋਂ ਪਹਿਲਾਂ ਮੈਂ ਕਹਿਣਾ ਵੀ ਆਪਾਂ ਨਾ ਇੱਕ ਆ ਵੀਡੀਓ ਆ ਆ ਵੀਡੀਓ ਵੇਖ ਲਓ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਹੁਣ ਤੁਹਾਨੂੰ ਵੀ ਪਤਾ ਜੀ 5 ਕਿਲੋ ਕਣਕ 1 ਜੀ ਦੀ 1 ਮਹੀਨੇ ਦੀ ਆਉਂਦੀ ਹੈ ਤੇ ਐਡਾ ਪਰਿਵਾਰ ਪਾਲਣਾ ਬਹੁਤ ਔਖਾ ਜੀ ਹੁਣ ਢਿੱਡ ਲਾਇਆ ਰੱਬ ਨੇ ਭਰਨਾ ਤੇ ਹੈਗਾ ਹੀ ਹੈ ਜੀ ਭੁੱਖੇ ਤਾਂ ਸੁੱਤਾ ਨਹੀਂ ਜਾਂਦਾ ਤੇ ਬਹੁਤ ਔਖਾ ਗੁਜ਼ਾਰਾ ਜੀ ਮੈਨੂੰ ਪਤਾ ਜੇ ਉਸ ਵਾਹਿਗੁਰੂ ਨੂੰ ਪਤਾ ਜੀ ਮੇਰੇ ਗੁਜ਼ਾਰਾ ਕਰੀਦਾ ਹੈ ਮੈਂ ਜਾਂਦਾ ਨਹੀਂ ਸੀ ਪਰ ਬੇਟੀ ਲੜਨ ਲੱਗੀ ਵੀ ਡੈਡੀ ਇਹਨੂੰ ਬਚਾਈ ਸੀ ਫਿਰ ਮੈਂ ਗਿਆ ਮੈਂ ਦਵਾਈ ਲੈ ਕੇ ਚਾਰ 500 ਡਾਕਟਰ ਲੈ ਗਿਆ ਤੇ ਟੀਕੇ ਲਾ ਗਿਆ ਤੇ 5 700 ਦੀ ਦਵਾਈ ਆਈ ਜੀ ਉਹ ਲੈ ਕੇ ਅਜੇ ਬਸ ਦੁਕਾਨ ਚੋਂ ਬਾਹਰ ਹੋਇਆ ਤੇ ਇਹਨੇ ਫੋਨ ਕਰਤਾ ਜੀ ਮੈਂ ਉੱਥੇ ਰੋਣ ਲੱਗ ਗਿਆ ਦਵਾਈ ਕਾਂਤੀ ਡੈਡੀ ਨਾਲ ਲੈ ਕੇ ਆਈ ਮੱਜ ਤਾਂ ਡਿੱਗ ਕੇ ਮਰ ਗਈ ਤੇ ਸੂਣ ਵਾਲੀ ਮੱਝ ਸੀ ਜੀ ਉਹਦੇ ਤੇ ਗੁਜ਼ਾਰਾ ਚੱਲਣਾ ਸੀ ਕਿ ਦੁੱਧ ਪਾਵਾਂਗੇ ਦੋਦੀ ਨੂੰ ਕੋਈ ਫੂਡ ਲੈ ਕੇ ਉਹਨੂੰ ਪਾਉਂਦੇ ਰਹੇ ਬੀਵੀਆਂ ਦੇ ਨਾਲ ਪਾਈ ਸਾਹਿਬ ਇਹਨੇ ਸੂ ਪੈਣਾ ਚਲੋ ਕੋਈ ਲੂਣ ਮਿਰਚ ਗੁਜ਼ਾਰਾ ਕਰਦਾ ਚੱਲ ਜੂ ਉਹ ਵੀ ਰੱਬ ਨੇ ਖੋਲ ਆਸਤਾ ਬਣ ਜਾਂਦੀ ਕਦੇ ਚੜ ਜਾਂਦੇ ਕਦੇ ਲੈ ਜਾਂਦੇ ਇਹਨੇ ਬਾਲੇ ਨਾਲ ਉਹਦੇ ਦੁੱਧ ਦੇ ਬਾਲੇ ਨਾਲ ਦੋਦੀ ਨੇ ਵੀ ਦੇ ਦੇਣਾ ਸੀ ਅੱਜ ਜਦੋਂ ਕਿੱਲਾ ਹੀ ਖਾਲੀ ਹੋ ਗਿਆ ਤੇ ਦੋਦੀ ਤੂੰ ਕਿੱਥੋਂ ਲੰਘ ਤੇ ਕੀ ਮੰਗਾ ਬੱਕਰੀਆਂ ਰੱਖੀਆਂ ਜੀ ਪਹਿਲਾ ਲੋਨ ਲਾਉਣ ਲਿਆ ਸੀ ਐਵੇਂ ਬੱਕਰੀਆਂ ਤਾਂ ਅੱਕ-ਤੱਕ தம் ਮਰ ਗਈਆਂ ਬੜੇ ਬੀਮੇ ਵੀ ਕਰਾਏ ਸੀ ਫੋਨ ਫਾਨ ਕੀਤੇ ਜੀ ਵੇਖੋ ਜਦੋਂ ਲੋਨ ਦੇਣਾ ਆਉਂਦਾ ਉਦੋਂ ਕਈ ਗੱਲਾਂ ਹੁੰਦੀਆਂ ਸ਼ੋਰੰਜ ਕਰਦੇ ਨੇ ਬਾਅਦ ਚ ਕੋਈ ਗਰੀਬ ਬੰਦੇ ਨੂੰ ਤੇ ਵੈਸੇ ਵੀ ਨਹੀਂ ਪੁੱਛਦਾ ਜੀ ਕਿੰਨੇ ਪਰਸੈਂਟ ਨੰਬਰ ਸੀ ਤੁਹਾਡੇ 10+2 ਚੋਂ 84% 84% ਨੰਬਰ ਹੋਣ ਦੇ ਬਾਵਜੂਦ ਘਰ 'ਚ ਵੀ ਗਰੀਬੀ ਕਰਕੇ ਤੁਸੀਂ ਹੀ ਪੜੇ ਮਨ ਕਰਦਾ ਸੀ ਪੜੀਏ ਹਾਂ ਜੀ ਕਈ ਵਾਰੀ ਪਾਣੀ ਚ ਕੋਲ ਕੇ ਹੀ ਲੋਨ ਮਿਰਚ ਨਾਲ ਰੋਟੀ ਖਾ ਲਈਦੀ ਸੀ ਹੁਣ ਆ ਵੀਡੀਓ ਵੇਖ ਲਈ ਨਾ ਹੁਣ ਅੱਗੇ ਇੱਕ ਵੀਡੀਓ ਵੇਖੋ ਹੁਣ ਆ ਵੀਡੀਓ ਵੇਖ ਕੇ ਮੈਨੂੰ ਇੱਕ ਚੀਜ਼ ਦੱਸੋ ਵੀ ਲੰਗਰ ਦੀ ਮਰਿਆਦਾ ਕੀ ਹੋਣੀ ਚਾਹੀਦੀ ਏ ਸਾਦਾ ਦਾਲ ਫੁਲਕਾ ਚਲਾਇਆ ਜਾਣਾ ਚਾਹੀਦਾ ਈ ਕਿ ਆ ਬਰਗਰ ਪੀਜਿਆਂ ਦੇ ਉੱਤੇ ਪੈਸਾ ਫੂਕਣਾ ਚਾਹੀਦਾ ਈ ਗਰੀਬ ਕਾ ਮੂੰਹ ਗੁਰੂ ਕੀ ਗੋਲਕ ਹੈ ਜਾਂ ਨਹੀਂ ਇਹ ਬਾਬਿਆਂ ਨੇ ਹਰਾਮਜਾਦਿਆਂ ਨੇ ਇਹਨਾਂ ਨੇ ਉੱਥੇ ਲੱਖਾਂ ਰੁਪਇਆ ਫੂਕ ਤਾ ਕਰੋੜਾ ਉਹ ਕਿਹੇ ਗਰੀਬ ਦੇ ਘਰ ਦੀ ਕੋਈ ਕਿਹੇ ਦੀ ਕੋਈ ਬੇਟੀ ਵਿਆਹ ਦਿੰਦੇ ਕਿਹੇ ਗਰੀਬ ਦੇ ਘਰ ਦੀ ਛੱਤ ਪਾ ਦਿੰਦੇ ਰਾਮ ਜੀ ਆਦਿਓ ਤੁਹਾਡੇ ਤੋਂ ਅੱਜ ਤੱਕ ਕੋਈ ਇਹੋ ਜਿਹਾ ਹਸਪਤਾਲ ਨਹੀਂ ਬਣਿਆ ਜਿਹਦੇ ਵਿੱਚ ਕੋਈ ਸਿੱਖ ਜਾ ਕੇ ਦਾਖਲ ਹੋ ਜਵੇ ਫਿਰ ਤੁਸੀਂ ਰੋਂਦੇ ਹੋ ਵੀ ਅਖੇ ਉਹ ਛਾਈ ਬਣ ਗਿਆ ਉਹ ਐ ਹੋ ਗਿਆ ਵਾਹ ਹੋ ਗਿਆ ਤੇ ਫੇਰ ਉਹਨਾ ਬਣਨਾ ਹੀ ਹੈ ਤੁਹਾਡੇ ਕੋਲੋਂ ਅੱਜ ਤੱਕ ਕਿਹੜਾ ਇੱਕ ਇਹੋ ਜਿਹਾ ਸਕੂਲ ਬਣਿਆ ਜਿਹਦੇ ਵਿੱਚ ਗਰੰਥੀ ਸਿੰਘਾਂ ਦੇ ਰਾਗੀਆਂ ਦੇ ਢਾਡੀਆਂ ਦੇ ਬੱਚੇ ਫ੍ਰੀ ਪੜ ਜਾਣ ਤੁਹਾਡੇ ਕੋਲ ਸਵਾਏ ਬਕਵਾਸ ਤੋਂ ਸਵਾਏ ਸਟੇਜ ਤੇ ਬਹਿ ਕੇ ਆਖੇ ਉਹ ਫਲਾਣੇ ਦਾ ਸਨਮਾਨ ਹੈ ਤੇ ਫਲਾਣੇ ਦਾ ਸਨਮਾਨ ਹੈ ਇਸ ਚੀਜ਼ ਤੋਂ ਬਿਨਾ ਤੁਹਾਡੇ ਕੋਲ ਗੱਲ ਹੈ ਕੋਈ ਕਰਨ ਵਾਲੀ ਬਿਨਾ ਸਿਰ ਪੈਰ ਦੀਆਂ ਇਧਰ ਲੀਆਂ ਸੁਣ ਲੋ ਤੇ ਉਧਰ ਲੀਆਂ ਸੁਣ ਲੋ ਆ ਇੱਕ ਮਾੜੀ ਜੀ ਵੀਡੀਓ ਵੇਖੋ ਇੱਕ ਹੋਰ ਅਹੀ ਮਰ ਚੱਲੇ ਆ ਲੋਕਾਂ ਨੂੰ ਸਮਝਾ ਸਮਝਾ ਕੇ ਵੀ ਸਾਦੇ ਵਿਆਹ ਕਰੋ ਸਾਦੇ ਵਿਆਹ ਕਰੋ ਵੀ ਆਪਣੇ ਘਰਾਂ ਦੇ ਵਿੱਚੋਂ ਆਓ ਆਨੰਦਕਾਰਜ ਗੁਰੂ ਘਰ ਕਰੀਏ ਤੇ ਉੱਥੇ ਲੰਗਰ ਛਕੋ ਮੁੰਡੇ ਆਲੇ ਡੋਲੀ ਲੈ ਕੇ ਆਪਣੇ ਘਰ ਕੁੜੀ ਆਲੇ ਕੁੜੀ ਤੋਰ ਕੇ ਆਪਣੇ ਘਰ ਤੇ ਐਵੇਂ 15 15 20 20 ਲੱਖ ਰੁਪਇਆ ਨਾ ਫੁਕੋ ਨਾ ਜਾੜਾ ਕਰੋ ਪਰ ਆਹ ਹਰਾਮਜਾਦੀਆਂ ਜਿੰਸਾਂ ਚਿੱਟੀ ਸਿਉਂਕ ਕੁੜੀ ਆਵੇ ਦੀ ਜਿਹੜੀ ਗੁਰੂ ਕੀ ਗੋਲਗ ਦੇ ਉੱਤੇ ਐਸ਼ ਕਰਨਾ ਗਿੱਜੀ ਹੋਈ ਆ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਹੀ ਚਲਾ ਦਿੱਤੇ 버ਗਰ ਪੀਜੇ ਆ ਹੋਰ ਰਹਿ ਕੀ ਆ ਅਸੀਂ ਮੈਨੂੰ ਸਮਝ ਨਹੀਂ ਆਉਂਦੀ 3000 ਕਰੋੜ ਦਾ ਸਾਲ ਦਾ ਤੁਸੀਂ ਲੰਗਰ ਤੇ ਫੂਕ ਦਿਓ ਅਨੰਦਪੁਰ ਸਾਹਿਬ ਜਦੋਂ ਇਕੱਠ ਹੁੰਦਾ ਹੈ ਹੋਲੇ ਮੱਲੇ ਤੇ ਜਦੋਂ ਮੱਲਾ ਨਿਕਲਦਾ 3000 ਕਰੋੜ ਦਾ ਪੰਥ ਉਥੇ ਲੰਗਰ ਲਾ ਦਿੰਦਾ 3000 ਕਰੋੜ ਦਾ ਪਿੰਡਾਂ ਪਿੰਡਾਂ 'ਚੋਂ ਤੇ ਇਹਨਾਂ 3000 ਕਰੋੜ ਦਾ ਲੰਗਰ ਲਾਉਣ ਵਾਲੇ ਪਿੰਡਾਂ ਦੇ ਵਿੱਚ ਜੇ ਚਲੇ ਜੀਏ ਤੇ ਮੈਨੂੰ ਲੱਗਦਾ ਕੋਈ 3000 'ਚੋਂ 9000 ਘਰ ਇਹੋ ਜਿਹਾ ਨਿਕਲੇਗਾ ਇਹਨਾਂ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਦੇ ਘਰ ਦੇ ਵਿੱਚ ਰਸਣ ਨਹੀਂ ਹੋਏਗਾ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਮਰਨ ਕਿਨਾਰੇ ਪਏ ਹੋਣਗੇ ਦਵਾਈ ਦੇ ਇਹਨਾਂ ਦੇ ਪਿੰਡਾਂ ਦੇ ਵਿੱਚ ਉਹ ਬੀਬੀਆਂ ਬਜ਼ੁਰਗ ਉਹ ਹੋਣਗੇ ਜਿਹੜੇ ਠੇਡੇ ਖਾਂਦੇ ਫਿਰਦੇ ਨੇ ਮੋਤੀ ਦਾ ਆਪਰੇਸ਼ਨ ਨਹੀਂ ਹੋਇਆ ਪੈਸੇ ਨਹੀਂ ਹੈਗੇ ਇਹਨਾਂ ਦੇ ਪਿੰਡਾਂ ਦੇ ਵਿੱਚੋਂ ਗ੍ਰੰਥੀ ਸਿੰਘ ਨਿਕਲਣਗੇ ਜਿਨ੍ਹਾਂ ਦੀ 4000 ਰੁਪਿਆ 3000 ਰੁਪਿਆ 3500 ਰੁਪਿਆ ਤਨਖਾਹ ਹੈ ਤੇ ਇਹਨਾਂ ਤੋਂ ਸਾਲਿਆਂ ਤੋਂ ਹਰਾਮਜਾਦੇ ਉੱਥੇ ਪੈਸੇ ਦੇ ਨਹੀਂ ਹੁੰਦੇ ਆ ਚਿੱਟੀ ਸਿਉਂਕ ਨੂੰ ਚਟਾਉਣ ਤੁਰੇ ਇਹਨੇ ਆ ਬੜਾ ਇੱਥੇ ਵਰਤਾਇਆ ਜਾ ਰਿਹਾ ਜੀ ਅਖੇ ਕੋਕਾ ਕੋਲਾ ਕੋਕਾ ਕੋਲਾ ਗੁਰੂ ਦਾ ਲੰਗਰ ਆ ਇਹ ਟੱਟੂ ਦਾ ਗੁਰੂ ਦਾ ਲੰਗਰ ਏ ਜੇ ਤੁਹਾਡੇ ਬਾਦੀ ਤੁਹਾਡੇ ਮੱਖ ਲੜਦੀ ਸੀ ਤੇ ਤੁਸੀਂ ਚੁੱਪ ਕਰਕੇ ਉੱਥੇ ਸਾਦਾ ਦਾਲ ਫੁਲਕਾ ਚਲਾਉਂਦੇ ਪੀਣ ਨੂੰ ਦੇਣਾ ਹੀ ਉੱਥੇ ਸ਼ਬੀਲ ਲਾ ਲੈਂਦੇ ਠੰਡੇ ਮਿੱਠੇ ਚਾਹ ਦੀ ਕੋਕਾ ਕੋਲਾ ਚਲਾ ਲਓ ਕੋਕਾ ਕੋਲਾ ਤੁਹਾਡੀ ਮਾਂ ਦਾ ਸਿਰ ਆ ਵੀਡੀਓ ਵੇਖੀ ਆ ਇਹਦੇ ਵਿੱਚ ਉਹ ਗੁਰਸਿੱਖ ਪਰਿਵਾਰ ਵਿਚਾਰਾ ਉਹ ਬਿਲਕਦਾ ਫਿਰਦਾ ਹੈ ਤੇ ਸਾਡੇ ਪੰਥ ਨੂੰ ਕੀ ਆ ਪੰਥ ਦੀਆਂ ਜਿਹੜੀਆਂ ਹਸਤੀਆਂ ਜਿਹੜੀਆਂ ਚਿੱਟੀ ਸਿਉਂਗ ਹਰਾਮਜਾਦੀ ਪੈਸੇ ਇਕੱਠੇ ਕਰਨਦੇ ਹੋਈ ਆ ਪੰਡਾ ਬਣ ਕੇ ਤੁਰ ਪੈਂਦੀ ਆ ਇਹ ਇਹ ਪੈਸੇ ਇਕੱਠੇ ਕਰਨਦੀ ਆ ਇਹਨਾਂ ਕੋਲੇ ਸਾਲਿਆਂ ਕੋਲ ਇੱਕ ਅੱਜ ਤੱਕ ਹਸਪਤਾਲ ਨਹੀਂ ਇਹੋ ਜਿਹੇ ਬਣਿਆ ਜਿੱਥੇ ਸਿੱਖਾਂ ਦਾ ਫ੍ਰੀ ਇਲਾਜ ਹੋ ਜਾਵੇ ਤੇ ਜਿਹੜਾ ਕੋ ਬਣਾਉਂਦਾ ਉਹ ਸਾਲੇ ਗਾਂ ਠੇਕੇ ਤੇ ਦੇ ਦਿੰਦੇ ਆ ਬਣੇ ਆ ਹਸਪਤਾਲ ਵੀ ਇਹਨਾਂ ਤੇ ਜਾ ਕੇ ਵੇਖ ਲਓ ਡਾਕਟਰ ਨਹੀਂ ਲੱਭਣਾ ਤੁਹਾਨੂੰ ਰਾਮ ਜਾਦੀਆਂ ਜਨਸਾਂ ਕਿਹੜਾ ਇਹੋ ਜਿਹਾ ਸਕੂਲ ਬਣਾਇਆ ਜੇ ਤੁਹਾਡੇ ਕੋਲੋ ਸਕੂਲ ਨਹੀਂ ਬਣਾਇਆ ਤੁਹਾਡੇ ਕੋਲੋ ਹਸਪਤਾਲ ਨਹੀਂ ਬਣਾਇਆ ਤੁਹਾਡੇ ਕੋਲੋ ਲਾਇਬ੍ਰੇਰੀਆਂ ਨਹੀਂ ਬਣੀਆਂ ਤੇ ਤੁਸੀਂ ਗੱਲਾਂ ਕਰਦੇ ਹੋ ਇਹ ਹੈ ਜੀ ਐਂ ਕਰਦੇ ਆਂਗੇ ਉਹ ਫਰਾਣੇ ਬਾਬਿਆਂ ਦੀ ਕਿਰਪਾ ਹੋ ਗਈ ਇਹ ਹੋ ਗਿਆ ਟੱਟੂ ਹੋ ਗਿਆ ਤੁਹਾਡਾ ਹੁਣ ਤੁਸੀਂ ਇੱਕ ਚੀਜ਼ ਸੋਚੋ ਆ 40 50 ਲੱਖ ਰੁਪਈਆ ਇਹਨਾਂ ਨੇ ਫੂਕਿਆ ਤੇ ਇਸ ਠੰਡੇ ਦੇ ਜਿੰਨੇ ਪੈਸੇ ਲੱਗੇ ਨੇ ਕੱਟੂ ਘੱਟ ਨੇ 200 ਕੁੜੀ ਦਾ ਵਿਆਹ ਹੋ ਜਾਣਾ ਸੀ ਗਰੀਬ ਘਰ ਦੀ ਦਾ ਸામੂਹਿਕ ਤੇ ਜੇ ਉਹਤੇ ਇਕੱਠ ਕਰਦੇ 200 ਕੁੜੀ ਦਾ ਵਿਆਹ ਕਰਦੇ ਗੁਰਮਤ ਦੇ ਰੀਤੀ ਰਿਵਾਜਾਂ ਦੇ ਅਨੁਸਾਰ ਤੇ ਕਿੱਡਾ ਤਕੜਾ ਮੈਸੇਜ ਜਾਣਾ ਸੀ ਉਥੇ ਲਾਉਂਦੇ ਦਵਾਈਆਂ ਦਾ ਲੰਗਰ